ਪੰਜਾਬ ਦੇ ਵਿੱਚ 600 ਯੂਨਿਟ ਮਾਫ ਆ ਗਈ। ਜਦੋਂ ਇੱਕ ਅੱਧੀ ਉੱਤੇ ਮੱਚ ਜਾਂਦੇ ਨੇ, ਪੰਗਾ ਛਿੜ ਜਾਂਦਾਗਾ। ਪਰ ਆ ਭੈਣ ਕਹਿੰਦੀ ਹੁਣ ਨਹੀਂ ਪੰਗਾ ਪੈਣ ਦਿੰਦੇ, ਕਿਉਂਕਿ ਸੋਲਰ ਤੇ ਚੱਲਣ ਵਾਲੀਆਂ ਆਈਟਮਾਂ ਤਿਆਰ ਕਰਤੀਆਂ ਭੈਣੇ ਨੇ। ਭੈਣੇ, ਦੱਬ ਦੇ ਰਿਮੋਟ। ਆਹ ਦੇਖੋ ਕੇਰਾਂ, ਸਾਰੇ ਪਿੰਡ ਦੇ ਵਿੱਚ ਚਾਨਣ ਮਾਰੂਗੀ ਉਹ ਲਾਈਟ ਆ ਇਹ। ਕਿੰਨਾ ਭੈਣੇ ਮੁੱਲ ਇਹਦਾ?
ਇਹਦਾ 3100।
ਅੱਛਾ, ਆਹ ਕੀ ਚੱਕ ਲਿਆ ਭੈਣੇ ਤੈਂ?
ਇਹ ਕੈਮਰੇ ਵਾਲੀ ਲਾਈਟ ਆ ਗਈ।
ਗਵਾਂਢੀਆਂ ਨੂੰ ਡਰਾਉਣ ਖਾਤਰ।
ਹਾਂ।
ਐ ਡਰਾਇਆ ਕਰਾਂ ਗਵਾਂਢੀਆਂ ਕਣੀ, ਐ ਮੂੰਹ ਜਿਹਾ ਕਰ ਦਿਓ, ਆਪੇ ਡਰ ਜਿਆ ਕਰਨਗੇ। ਬਾਹਲੀਆਂ ਆਈਟਮਾਂ ਨੇ। ਆਹ ਕੀ ਆਈਟਮ ਆ ਗਈ ਭੈਣੇ?
ਆ ਡਬਲ ਸੋਲਰ।
ਡਬਲ ਸੋਲਰ, ਆਹਾ, ਚੀਜ਼ਾਂ ਹੀ ਬਾਹਲੀਆਂ ਨੇ ਭੈਣੇ।
Single solar.
Single solar ਆ, ਦੀਪਮਾਲਾ ਆ ਗਈ। ਇਹ ਆ ਸਿੰਗਲ ਸੋਲਰ ਆ ਗਈ। ਰੇਟ ਬੋਲ ਦੇ ਭੈਣੇ।
ਬਾਈ, ਇਹ ਸਾਰੀਆਂ ਚੀਜ਼ਾਂ ਸੂਰਜ ਦੀ ਲਾਈਟ ਤੇ ਚੱਲਦੀਆਂ ਨੇ, ਇਹਨਾਂ ਨੂੰ ਕੋਈ ਲੋੜ ਨਹੀਂ ਬਿਜਲੀ ਦੀ। ਦਿਨੇ ਚਾਰਜ ਹੋ ਜਾਣਗੀਆਂ, ਰਾਤ ਨੂੰ ਸਾਰੀ ਰਾਤ ਚੱਲੀ ਜਾਣਗੀਆਂ।
ਅੱਛਾ, ਆਹ ਜਮੂਰੂ ਜਿਹਾ ਕੀ ਪਿਆ ਭੈਣੇ?
ਇਹ ਲਾਲਾ ਜੀ, ਪੁਸ਼ਪਾ ਵਾਸਤੇ ਲੈ ਜਾਓ ਵੈਕਿਊਮ ਕਲੀਨਰ।
ਅੱਛਾ।
ਦੇਖ।
ਇਹ ਤਾਂ ਪੂਰਾ ਖਿੱਚਦਾ ਸਰਪੰਚ ਰੇਤਾ ਰੂਤਾ।
ਦੇਖ, ਦੇਖ, ਦੇਖ।
ਹਾਂ, ਹਾਂ, ਹਾਂ। ਇਹ ਯਾਰ।
ਇਹ ਸਾਰਾ 1100 ਦਾ।
ਕੁੱਲ 1100 ਦਾ। ਹੁਣ ਪੂਰਾ ਐਡਰੈਸ ਬੋਲ ਦੇ ਭੈਣੇ।
ਭਾਗੂ ਰੋਡ, ਬਠਿੰਡਾ, 17 ਨੰਬਰ ਗਲੀ ਦੇ ਅੰਦਰ ਆ ਕੇ 22586।
ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ, ਭੁਲੇਖੇ ਦੇ ਸੇ ਫੋਨ ਮਾਰ ਦਿਓ ਭੈਣ ਨੂੰ। ਬਾਕੀ ਗੱਲ, ਭੈਣ ਕੋਲੇ ਆਈਟਮਾਂ ਇੰਨੀਆਂ ਜ਼ਿਆਦਾ ਪਈਆਂ ਨੇ, ਤਾਂ ਵੀ ਮੰਜ਼ਿਲ ਭਰੀ ਪਈ ਆ, ਹਰ ਇੱਕ ਆਈਟਮ ਮਿਲੂਗੀ ਤੁਹਾਨੂੰ ਘਰ ਦੀ ਜਿਹੜੀ ਵੀ ਚਾਹੀਦੀ ਹੈਗੀ।
ਪਾਇਆ। ਨਾਲ ਇਹਨੂੰ ਗਿਫਟ ਦਵਾਂਗੇ।
ਚੱਕੋ ਜੀ, ਪੇਜ ਨੂੰ ਕਰ ਲਓ ਫੋਲੋ, ਇਹ ਤੇ ਨਿੱਤ ਨਵੀਆਂ ਆਈਟਮਾਂ ਦਿਖਾਉਂਦੇ ਰਹਿੰਦੇ ਆ।
ਦਿਲ ਖੋਲੇ ਨਾ ਬਠਿੰਡੇ ਵਾਲਿਆਂ ਦਾ, ਬਠਿੰਡੇ ਵਾਲਿਆਂ ਦੀ ਹੋਈ ਪਈ ਆ ਬੱਲੇ ਬੱਲੇ, ਬਾਕੀ ਦੇ ਸਾਰੇ ਥੱਲੇ ਥੱਲੇ।